ਸਰ, ਜਿਹੜੇ ਵਿਅਕਤੀ ਅੱਜ ਫੜੇ ਨੇ, ਕੀ ਕੁਝ ਬਰਾਮਦ ਹੋਇਆ ਇਹਨਾਂ ਤੋਂ?
ਐਕਚੁਅਲੀ ਕੱਲ੍ਹ ਸ਼ਾਮੀ ਸਾਡੇ ਏਐਸਆਈ ਕੁਲਵਿੰਦਰ ਸਿੰਘ ਨੇ, ਇਹਨਾਂ ਕੋਲੇ ਕੋਈ ਇਤਲਾਹ ਮਿਲੀ ਕਿ ਇਸ ਤਰ੍ਹਾਂ ਦੋ ਗੱਡੀਆਂ ਦੇ ਵਿੱਚ ਬਨਾਰਸੀ ਦੇ ਚਾਰ ਲੋਕ ਨੇ ਜਿਹੜੇ ਉਹ ਭੁੱਕੀ ਜਿਹੜੀ ਆ ਵੇਚਣ ਵਾਸਤੇ ਲੈ ਕੇ ਆ ਰਹੇ ਇਸ ਪਾਸੇ।
ਜੀ।
ਤੇ ਇਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਆ ਪਾਰਟੀ ਤਿਆਰ ਕਰਕੇ ਮੌਕੇ 'ਤੇ ਰੇਡ ਕੀਤੀ, ਜਿੱਥੇ ਇੱਕ ਗੱਡੀ ਜਿਹੜੀ ਆ ਉਹ ਬਨਾਰਸੀ ਤੋਂ ਮਿਲੀ, ਜਿਹਦੇ ਚੋਂ 10 ਗੱਟੇ ਭੁੱਕੀ ਦੇ ਮਿਲੇ ਜੀ। ਔਰ ਸਮੇਤ ਉੱਥੇ ਦੋਸ਼ੀ ਮੌਕੇ 'ਤੇ ਅਰੈਸਟ ਕੀਤਾ ਜੀ।
ਜੀ।
ਉਸ ਤੋਂ ਬਾਅਦ ਦੂਜੀ ਗੱਡੀ ਜਿਹੜੀ ਉਹ ਸੁਖਦੇਵ ਕਲੋਨੀ ਖਨੌਰੀ ਉੱਥੋਂ ਮਿਲੀ ਜੀ। 14 ਗੱਟੇ ਉਸ ਗੱਡੀ ਦੇ ਵਿੱਚੋਂ ਭੁੱਕੀ ਚੂਰਾ ਪੋਸਤ ਬਰਾਮਦ।
ਜੀ।
ਚਾਰ ਬੰਦਿਆਂ ਦੇ ਅਗੇਂਸਟ, ਇੱਕੋ ਪਰਿਵਾਰ ਦੇ ਚਾਰ ਬੰਦੇ ਨੇ, ਇਹਨਾਂ ਚੋਂ ਇੱਕ ਭਰਾ ਦੋਸ਼ੀ ਅਰੈਸਟ ਕਰ ਲਿਆ ਸੀ ਮੌਕੇ 'ਤੇ, ਤਿੰਨ ਜਿਹੜੇ ਨੇ ਉਹ ਫਰਾਰ ਨੇ ਔਰ ਇੱਕੋ ਪਰਿਵਾਰ ਦੇ ਬੇਸਿਕਲੀ ਬਨਾਰਸੀ ਦੇ ਰਹਿਣ ਵਾਲੇ ਆ। ਪਤਾ ਲੱਗਾ ਕਿ ਇਹ ਪਿਛਲੇ ਸਮੇਂ ਤੋਂ ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਕਰ ਰਹੇ ਸੀ। ਗੁਪਤ ਜਾਣਕਾਰੀ ਦੇ ਆਧਾਰ 'ਤੇ ਏਐਸਆਈ ਕੁਲਵਿੰਦਰ ਸਿੰਘ ਜੀ ਜਿਹੜਾ ਆ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਆ, ਉੱਤੇ ਕਾਬੂ।
ਜਿਹੜਾ ਇਹ ਕੀ ਇਲੈਕਸ਼ਨਾਂ ਦੇ ਉਹਦੇ ਵਿੱਚ ਆਈ ਹੈ ਕਿ ਉਹ ਵੈਸੇ ਆਈ ਸੀ ਇਹ ਤੁਹਾਡੀ?
ਐਕਚੁਅਲੀ ਖਨੌਰੀ ਸ਼ਹਿਰ ਦੀ ਨਾਕਾਬੰਦੀ ਇਸ ਤਰੀਕੇ ਨਾਲ ਕਰੀ ਹੋਈ ਆ ਕਿ ਇਹਨੂੰ ਚਾਰੇ ਪਾਸੇ ਨਾਕਿਆਂ ਦੇ ਨਾਲ ਸਾਡੇ ਐਸਐਚਓ ਸਾਹਿਬ ਨੇ ਬੜੀ ਵਿਉਂਤਬੰਦੀ ਤਰੀਕੇ ਨਾਲ ਘੇਰਾ ਪਾਇਆ ਹੋਇਆ ਕਿ ਬਾਹਰਲੀ ਕੋਈ ਵੀ ਚੀਜ਼, ਗੱਡੀ ਕਿਸੇ ਪਾਸੇ ਆਉਂਦੀ ਹੈ ਤਾਂ ਤੁਰੰਤ ਨਾਕਿਆਂ 'ਤੇ ਜਿਹੜੀ ਆ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਕਿ, ਕਿਉਂਕਿ ਚੈਕਿੰਗ ਬੜੀ ਸਖਤ ਚੱਲ ਰਹੀ ਆ ਔਰ ਉਸ ਚੈਕਿੰਗ ਤੋਂ ਟਲਦੇ ਹੋਏ ਸਾਈਡ 'ਤੇ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ। ਲਿੰਕ ਰੋਡਾਂ
ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਜੀ?
ਇਹ ਤੇ 15 6185
ਜੀ।
ਐਨਡੀਪੀਐਸ ਐਕਟ ਦੇ ਮੁਕੱਦਮਾ ਦਰਜ ਕੀਤਾ।
ਬਰਾਮਦ ਹੋਇਆ।
ਸਾਡੇ ਐਸਐਸਪੀ ਸਾਹਿਬ ਸਰਦਾਰ ਮਨਦੀਪ ਸਿੰਘ ਸਿੱਧੂ ਦੀਆਂ ਹਦਾਇਤਾਂ ਦੇ ਉੱਤੇ ਅਸੀਂ ਡਰੱਗ ਦੇ ਅਗੇਂਸਟ ਜਿਹੜੀ ਹੈ ਸਾਡੀ ਕੰਪੇਨ ਚੱਲ ਰਹੀ ਆ, ਉਸੇ ਕੰਪੇਨ ਦਾ ਹਿੱਸਾ ਸੀ।